ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਬੈਂਗਣ ਦਾ ਰਿਜ਼ਲਟ ਦਿਖਾਉਂਦੇ, ਬੈਂਗਣ ਦਾ, ਹਰੀ ਮਿਰਚ ਦਾ ਰਿਜ਼ਲਟ, ਜਿਹੜੀ ਕਿ ਸਿਆਲ ਵਿੱਚ ਆਪਾਂ ਲਾਉਣ ਦਾ ਤਰੀਕਾ ਦੱਸਿਆ ਸੀ ਵੀ ਪੇਪਰ ਪਾ ਕੇ ਲਾਉਣਾ। ਦੇਖ ਸਕਦੇ ਤੁਸੀਂ ਹਰੀ ਮਿਰਚ ਦਾ ਰਿਜ਼ਲਟ। ਤਕਰੀਬਨ ਦੋ ਕੁ ਮਹੀਨੇ ਦੇ ਏੜ ਗੇੜ ਦੀ ਉਹ ਫਸਲ ਹੈ ਆਪਣੀ, ਘਰੇਲੂ ਬਗੀਚੀ ਲਾਈ ਹੋਈ ਆ। ਤੇ ਘਰੇਲੂ ਬਗੀਚੀ 'ਚ ਆਪਾਂ ਦੱਸਿਆ ਵੀ ਬੈਂਗਣ ਜੇ ਆਪਾਂ ਬਿਨਾਂ ਰੇਹ ਸਪਰੇਅ ਤੋਂ ਖਾਣਾ ਤੇ ਇਸ ਟਾਈਮ 'ਚ ਲਾਓ ਤੇ ਪੇਪਰ ਪਾ ਕੇ ਲਾਓ। ਤੇ ਆਪਾਂ ਮਲਚਿੰਗ ਕਰਕੇ ਲਾਇਆ ਸੀ ਪੇਪਰ ਨਾਲ, ਤੁਸੀਂ ਦੇਖ ਸਕਦੇ ਰਿਜ਼ਲਟ। ਮਿਰਚਾਂ ਪੂਰੀਆਂ ਪੂਰਾ ਫਲ ਦੇਣ ਲੱਗ ਪਈਆਂ ਤੇ ਬੈਂਗਣ ਵੀ ਫਲ, ਬੈਂਗਣ ਨੇ ਫਲ ਚੱਕ ਲਿਆ ਵਧੀਆ। ਤੇ ਇਹ ਆ ਰਿਜ਼ਲਟ ਹੈ ਇਹਦਾ ਬਿਨਾਂ ਕਿਸੇ ਪੈਸਟੀਸਾਈਡ ਸਪਰੇਅ ਤੋਂ। ਇਸ ਉੱਪਰ ਆਪਾਂ ਕੋਈ ਵੀ ਪੈਸਟੀਸਾਈਡ ਸਪਰੇਅ ਨਹੀਂ ਕੀਤੀ। ਮਾੜਾ ਮੋਟਾ ਠੰਡ ਦਾ ਅਸਰ ਹੈਗਾ ਕੁੰਬੜਾਂ 'ਤੇ, ਪਰ ਇੰਨਾ ਖਾਸ ਨਹੀਂ। ਵਧੀਆ ਫਰੂਟ ਦਿੰਦੇ ਆ ਬੈਂਗਣ ਤੇ ਹਰੀ ਮਿਰਚ ਸਿਆਲਾਂ ਦੇ ਵਿੱਚ। ਤੇ ਇਹ ਤਕਰੀਬਨ ਆਪਾਂ ਨੌਵੇਂ ਕੁ ਮਹੀਨੇ ਵਿੱਚ ਲਾਉਣੀ ਹੁੰਦੀ ਚੀਜ਼, ਆਪਾਂ ਤਾਂ ਥੋੜ੍ਹੇ ਲੇਟ ਲੱਗੇ ਸੀ। ਨੌਵੇਂ ਮਹੀਨੇ ਸ਼ੁਰੂ 'ਚ ਲੱਗ ਜਾਣ ਬੈਂਗਣ, ਪੰਦਰਾਂ ਕੁ ਤਰੀਕ ਦੇ ਲਾਗੇ ਛਾਗੇ। ਤੇ ਲਾ ਲਓ ਅੱਜ ਕੱਲ੍ਹ ਤਾਂ ਪੂਰਾ ਫਿਰ ਇਹ ਤੋਂ ਜ਼ਿਆਦਾ ਫਲ ਚੱਕੂਗੇ। ਤੇ ਆਹ ਤੁਸੀਂ ਦੇਖ ਸਕਦੇ ਬੈਂਗਣ ਦਾ ਰਿਜ਼ਲਟ ਫਲ ਦਾ। ਤੇ ਜੇ ਤੁਸੀਂ ਬਿਨਾਂ ਰੇਹ ਸਪਰੇਅ ਤੋਂ ਬੈਂਗਣ ਖਾਣੇ ਆ, ਵੀ ਮੰਨ ਲਓ ਫਰਟੀਲਾਈਜ਼ਰ ਤਾਂ ਦੇਣਾ ਪਊਗਾ ਆਪਾਂ ਨੂੰ, ਤੇ ਬਿਨਾਂ ਕਿਸੇ ਕੈਮੀਕਲ ਜਿਹੜੀ ਕਿ ਪੈਸਟੀਸਾਈਡ ਤੋਂ ਬਿਨਾਂ ਖਾਣੇ, ਤੇ ਇਹ ਮੌਸਮ ਬਹੁਤ ਵਧੀਆ। ਤੇ ਆਪਾਂ ਲਾਇਆ ਸੀਗੇ ਇਹ ਨੌਵੇਂ ਮਹੀਨੇ ਦੇ ਵਿੱਚ ਲਾਉਣੇ ਹੁੰਦੇ ਆਪਾਂ ਨੇ, ਤੇ ਤਕਰੀਬਨ ਗਿਆਰ੍ਹਵਾਂ ਮਹੀਨਾ ਪੂਰਾ ਫਲ ਦੇਣਗੇ ਵਧੀਆ। ਬਾਰ੍ਹਵਾਂ ਮਹੀਨਾ ਤੇ ਜਨਵਰੀ ਥੋੜ੍ਹਾ ਘੱਟ ਫਲ ਦੇਣਗੇ, ਫਰਵਰੀ 'ਚ ਫਿਰ ਪੂਰਾ ਫਲ ਚੱਕਣਗੇ। ਤੇ ਉਹ ਬੈਂਗਣ ਦੇ ਬੂਟੇ ਅਗਲੇ ਸਾਲਾਂ ਦਾ ਸਾਲ ਤਾਈਂ ਵੀ ਚੱਲਣਗੇ। ਤੇ ਲਾ ਲਓ ਜਿਹੜੀ ਮਿਰਚ ਹੈ, ਮਿਰਚ ਦੇ ਬੂਟੇ ਜੇ ਆਪਾਂ ਦਾ ਬਚਾਅ ਹੋ ਗਏ ਤੇ ਉਹ ਫਰਵਰੀ 'ਚ, ਮਾਰਚ ਵਿੱਚ ਪੂਰਾ ਠੋਕਵਾਂ ਫਲ ਦੇਣਗੇ ਵਧੀਆ। ਆਹ ਤੁਸੀਂ ਦੇਖ ਸਕਦੇ ਬੈਂਗਣ ਦਾ ਰਿਜ਼ਲਟ ਸਿਆਲਾਂ ਵਿੱਚ। ਆਪਾਂ ਗਰਮੀਆਂ 'ਚ ਬੈਂਗਣ ਲਾਉਣ ਨੂੰ ਨਹੀਂ ਵਧੀਆ ਸਮਝਦੇ, ਕਿਉਂਕਿ ਜੋ ਬੈਂਗਣ 'ਤੇ ਸਪਰੇਅ ਗਰਮੀਆਂ 'ਚ ਹੁੰਦੀ ਹੈ ਬਹੁਤ ਜ਼ਿਆਦਾ ਜ਼ਹਿਰੀਲੀ ਹੁੰਦੀ ਹੈ। ਤੇ ਆਹ ਟਮਾਟਰ ਦਾ ਵੀ ਰਿਜ਼ਲਟ ਦੇਖ ਸਕਦੇ ਆਪਾਂ, ਟਮਾਟਰ ਵੀ ਲਾਏ ਐਤਕੀਂ ਵਿੱਚ ਇਹਦੇ, ਵਧੀਆ ਇਹਨਾਂ ਨੇ ਫਲ ਚੱਕ ਲਿਆ, ਪਰ ਟਮਾਟਰ ਇੰਨੇ ਕਾਮਯਾਬ ਨਹੀਂ ਹੁੰਦੇ ਹੁੰਦੇ, ਇਹ ਬੂਟਾ ਖਰਾਬ ਹੋ ਜਾਊਗਾ। ਤੇ ਮਿਰਚ ਤੇ ਬੈਂਗਣ ਫੁੱਲ ਕਾਮਯਾਬ ਹੈ ਜੀ। ਆਹ ਤੁਸੀਂ ਦੇਖ ਸਕਦੇ ਫਲ ਬੈਂਗਣ ਨੂੰ ਗੁੱਛਿਆਂ 'ਚ ਲੱਗਿਆ, ਹਜੇ ਹੋਰ ਲੱਗੂਗਾ। ਜੇ ਆਪਾਂ ਲਾਉਣੇ ਉੱਥੇ ਆ ਜਿੱਥੇ ਪੂਰੀ ਧੁੱਪ ਰਹਿੰਦੀ ਹੋਵੇ ਸਾਰਾ ਦਿਨ, ਨਾ ਕੋਈ ਘਾਹ ਉੱਗੂ। ਤੇ ਇਸ ਨੂੰ ਆਪਾਂ ਪੈਸਟੀਸਾਈਡ ਕੋਈ ਨਹੀਂ ਕਰਨਾ ਹੁੰਦਾ ਇਸ ਉੱਪਰ। ਤੇ ਆਪਾਂ ਰਿਜ਼ਲਟ ਦਿਖਾਉਣ ਦੀ ਵੀਡੀਓ ਸੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।